ਕੋਈ ਦਿੰਦਾ ਢਾਈ ਸੌ, ਕੋਈ ਦਿੰਦਾ ਸਾਢੇ ਤਿੰਨ ਸੌ।
ਹੂੰ
ਭਾਜੀ ਆਪਾਂ ਦੇ ਰਹੇ ਹਾਂ ਇੱਕ ਸੌ ਪੱਚੀ ਰੁਪਏ ਦਾ ਸੂਟ। ਆਹ ਲਓ ਜੀ ਪ੍ਰਿੰਟਡ ਸਲਵਾਰ, ਆਹ ਲਓ ਦੁਪੱਟਾ ਨਾਲ ਆਊਗਾ ਜੀ।
ਹੂੰ
ਆਹ ਦੇਖੋ ਸ਼ਰਟ ਦੇ, ਆਹ ਲਓ ਦੁਪੱਟਾ ਮਲ ਦਾ, ਦੋ ਸੌ ਵੀਹ ਰੁਪਏ ਦਾ ਸੂਟ ਭਾਜੀ।
ਆਹ ਦੇਖੋ
ਭਾਜੀ ਥਾਪੀਆਂ ਮਾਰ ਮਾਰ ਧੋ ਲਓ ਜੇ ਬੋਰਾ ਗਈ ਇੱਥੇ ਸੀਤਾ ਸਾਹਿਬ ਮੋੜ ਦੇਣਾ।
ਜੀ।
ਨਾਲ ਦੁਪੱਟਾ ਕੋਟਨ ਦਾ, ਰੰਗ ਦਾਂਗੇ ਚਾਰ। ਰੇਟ ਭਾਜੀ ਨਾ ਚਾਰ ਸੌ ਨਾ ਸਾਢੇ ਚਾਰ ਸੌ, ਦੋ ਸੌ ਗਿਆਰਾਂ ਰੁਪਏ ਦਾ ਸੂਟ। ਆਹ ਲਓ ਭਾਜੀ ਦੋ ਸੌ ਪੈਂਤੀ ਰੁਪਏ 'ਚ ਜੀ।
ਸੋ ਦੇਖੋ,
ਪ੍ਰਿੰਟਿੰਗ ਦੇਖੋ ਤੁਸੀਂ, ਸੁਪਰ ਤੋਂ ਉੱਪਰ ਦੀ ਪ੍ਰਿੰਟਿੰਗ।
ਹੂੰ ਦੇਖੋ ਕਰਨਾ ਕੀ ਆ, ਵੀਡੀਓ ਸ਼ੇਅਰ ਕਰ ਦਿਓ, ਜਿਹੜੇ ਵੱਧ ਸ਼ੇਅਰ ਕਰਨਗੇ ਗਿਆਰਾਂ ਸੂਟ ਗਿਆਰਾਂ ਲੋਕਾਂ ਨੂੰ ਬਿਲਕੁਲ ਫ੍ਰੀ ਮਿਲ ਜਾਣੇ ਹੈਗੇ ਆ
ਅੱਠ ਸੌ ਨੌ ਸੌ ਰੁਪਏ ਦਾ ਸੂਟ ਵਿਕ ਰਿਹਾ, ਤਿੰਨ ਸੌ ਤੇ ਪਚਾਨਵੇਂ ਰੁਪਏ 'ਚ ਭਾਜੀ ਸੂਟ ਦਾਂਗੇ।
ਜੀ।
ਜਿੰਨਾ ਕੱਪੜਾ ਲੈ ਕੇ ਤੁਸੀਂ ਵੀਹ ਹਜ਼ਾਰ ਦਾ ਲੈ ਕੇ ਮੰਨ ਲਓ, ਪੰਜਾਹ ਹਜ਼ਾਰ ਦਾ ਲੈ ਕੇ, ਜਿਹੜਾ ਵਿਕ ਗਿਆ ਉਹ ਤੁਹਾਡਾ ਆ, ਪ੍ਰੋਫਿਟ ਵੀ ਤੁਹਾਡਾ ਆ।
ਹੂੰ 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 ਹੂੰ
ਜਿਹੜਾ ਨਾ ਵਿਕਿਆ ਵਾਪਸੀ ਹੋਏ ਨਾ, ਤੁਹਾਨੂੰ ਘਾਟਾ ਨਹੀਂ ਪੈਣਾ।
ਨਹੀਂ, ਤੁਸੀਂ ਕੱਪੜਾ ਵਾਪਸ ਲੈ ਲੈਂਦੇ ਜੀ
ਬਿਲਕੁਲ ਭਾਜੀ ਵਾਪਸੀ ਨਾਲ ਹੈ ਜੀ। ਡੇਢ ਸੌ ਰੁਪਏ ਮੀਟਰ ਦਾ ਕੱਪੜਾ ਬਾਬੇ ਦੀ ਹੱਟੀ ਤੇ ਲਓ ਅੱਸੀ ਰੁਪਏ ਮੀਟਰ ਭਾਜੀ। ਔਰ ਕੁਆਲਿਟੀ ਦੇਖੋ ਤੁਸੀਂ, ਪੂਰੇ ਪੰਜਾਬ ਦੇ ਰੇਟ ਦਾ ਚੈਲੰਜ ਆ, ਸਾਢੇ ਤਿੰਨ ਸੌ ਚ ਕੁਆਲਿਟੀ ਮਾਲ ਨਹੀਂ ਮਿਲ ਸਕਦਾ ਕਿਸੇ ਕੋਲੋਂ।
ਸਾਢੇ ਤਿੰਨ ਸੌ ਚ
ਨਵੀਂ ਤੋਂ ਨਵੀਂ ਪ੍ਰਿੰਟਿੰਗ ਲੈ ਕੇ ਜਾਓ, ਹਰ ਤਰ੍ਹਾਂ ਦਾ ਸੂਟ। ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ, ਬਾਬੇ ਦੀ ਹੱਟੀ। ਐਤਵਾਰ ਤੱਕ ਆ ਜਾਓ, ਵੱਡਾ ਫਾਇਦਾ ਮਿਲੇਗਾ ਤੁਹਾਨੂੰ, ਵੱਡਾ ਫਾਇਦਾ। ਆਹ ਆਰਟੀਕਲ ਨੌ ਸੌ ਤੋਂ ਹਜ਼ਾਰ ਰੁਪਏ ਦਾ ਆ ਭਾਜੀ, ਪੂਰਾ ਮਕੈਸ਼ ਲੱਗਾ ਹੋਇਆ ਸੂਟ ਦੇਖ ਲਓ ਤੁਸੀਂ।
ਹਾਂਜੀ,
ਰੰਗ ਚਾਰ ਦਾਂਗੇ, ਚਾਰ ਸੌ ਪਚਾਨਵੇਂ ਰੁਪਏ। ਆ ਬ੍ਰਾਂਡਡ ਕੈਟਲੋਗਾਂ ਅੱਠ ਅੱਠ ਸੌ, ਹਜ਼ਾਰ ਹਜ਼ਾਰ ਰੁਪਏ ਸੇਲਾਂ 'ਚ ਲੱਗੀਆਂ ਹੋਈਆਂ।
ਜਿਹੜਾ ਬਾਜ਼ਾਰ 'ਚ ਬਾਰਾਂ ਸੌ ਤੇਰਾਂ ਸੌ ਤੋਂ ਘੱਟ ਮਿਲਦਾ ਨਹੀਂ, ਬਾਬੇ ਦੀ ਹੱਟੀ ਨੇ ਕਰਤਾ ਤਿੰਨ ਸੌ ਦਸ ਚ
ਆ ਲਓ ਭਾਜੀ ਚਾਰ ਸੌ ਪਝੱਤਰ ਰੁਪਏ 'ਚ ਨੈਚੁਰਲ ਕਰੇਪ ਦੇ ਸੂਟ ਲਓ। ਰੇਟ ਦੀ ਗਰੰਟੀ ਭਾਜੀ ਚੈਲੰਜ ਦੇ ਨਾਲ।
ਜੀ।
ਕੰਮ ਦੇਖੋ ਕੀਤਾ ਹੋਇਆ, ਚੀਜ਼ ਦੇਖੋ ਬਣੀ ਹੋਈ।
ਚੌਵੀ ਸੌ ਪਚਾਨਵੇਂ, ਪੱਚੀ ਪਚਾਨਵੇਂ, ਛੱਬੀ ਪਚਾਨਵੇਂ ਬਾਜ਼ਾਰ ਦੇ ਵਿੱਚ ਇਦਾਂ ਇਹ ਸੂਟ ਵਿਕਦੇ ਆ।
ਛੇ ਸੌ ਰੁਪਏ ਸੂਟ ਲੈ ਜਾਓ ਭਾਜੀ।
ਹਲੋ,
ਛੱਡੋ ਭਾਜੀ ਪੰਜ ਸੌ ਪਚਾਨਵੇਂ ਦਾ ਲੈ ਜਾਓ। ਆ ਚੱਕੋ ਜੀ,
ਹੁਣ ਤੁਹਾਨੂੰ ਇਹ ਵੀ ਟੈਨਸ਼ਨ ਖਤਮ ਕਰਤੀ ਆ, ਜਿੰਨਾ ਕੱਪੜਾ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ, ਨਹੀਂ ਵਿਕਿਆ ਬਾਬੇ ਦੀ ਹੱਟੀ ਤੇ ਵਾਪਸ ਕਰਕੇ ਨਵਾਂ ਲੈ ਜਾਓ। ਮੈਂ ਕਿਹਾ ਝੰਜਟ ਹੀ ਖਤਮ ਕਰਤਾ, ਰੁਪਈਏ ਦੀ ਟੈਨਸ਼ਨ ਨਹੀਂ ਤੁਹਾਨੂੰ। ਆਹ ਦੇਖੋ ਤੁਸੀਂ ਬਾਜ਼ਾਰਾਂ 'ਚ ਜਦੋਂ ਜਾਂਦੇ ਹੋ ਡੰਮੀਆਂ ਤੇ ਲੱਗੇ ਸੂਟ ਅਠਾਰਾਂ ਸੌ ਪਚਾਨਵੇਂ, ਬਾਈ ਸੌ ਪਚਾਨਵੇਂ, ਚੌਵੀ ਸੌ ਪਚਾਨਵੇਂ, ਜਿੱਦਾਂ ਮਰਜ਼ੀ ਦੁਕਾਨਦਾਰ ਦੀ, ਪਰ ਸੱਤ ਸੌ ਪਚਾਨਵੇਂ ਦਾ ਮਿਲਣਾ ਬਾਬੇ ਦੀ ਹੱਟੀ ਤੇ।
ਆਹ ਸੱਤ ਸੌ ਪਚਾਨਵੇਂ ਰੁਪਏ
ਐਤਵਾਰ ਤੱਕ ਬਹੁਤ ਵੱਡੀ ਸੇਲ ਲੱਗੀ ਆ, ਚਾਰ ਦਿਨ ਤੁਹਾਡੇ ਕੋਲ ਆ, ਵਿੱਚ ਵਿੱਚ ਆ ਜਾਓ। ਜੇ ਤੁਸੀਂ ਲੇਟ ਹੋ ਗਏ ਤਾਂ ਇਹ ਫਾਇਦੇ ਤੁਹਾਨੂੰ ਨਹੀਂ ਮਿਲਣੇ।
ਨਹੀਂ ਮਿਲਨੇ ਜੀ।
ਜਿਹੜੇ ਦੁਕਾਨਦਾਰ ਆ, ਜਿਹੜੇ ਰੀਸੇਲਰ ਆ, ਜਾਂ ਜਿਹੜੇ ਪਹਿਲਾਂ ਦੁਕਾਨਦਾਰ ਪਿੰਡਾਂ 'ਚ ਦੁਕਾਨਾਂ ਚਲਾ ਰਹੇ ਪਰ ਤੁਸੀਂ ਹੋਰ ਪਾਸਿਓਂ ਲੈਂਦੇ ਹੋ, ਜਲੰਧਰ ਜਾਂਦੇ ਹੋ, ਲੁਧਿਆਣੇ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਅੰਬਾਲੇ ਜਾਂਦੇ ਹੋ, ਚੈੱਕ ਕਰ ਲਿਓ ਇੱਕ ਵਾਰੀ, ਕਿਉਂਕਿ ਦੁਕਾਨਦਾਰ ਕਹਿੰਦੇ ਕਿਸੇ ਦਾ ਸਕਾ ਨਹੀਂ ਹੁੰਦਾ, ਦੁਕਾਨਦਾਰ ਉਹਦਾ ਸਕਾ ਜਿਹੜਾ ਕੱਪੜਾ ਉਹਨੂੰ ਸਸਤਾ ਤੇ ਵਧੀਆ ਦੇਵੇ। ਸੋ ਤੁਹਾਨੂੰ ਅਸੀਂ ਸਸਤਾ ਕੱਪੜਾ ਵੀ ਦੇਣਾ, ਵਧੀਆ ਵੀ ਦੇਣਾ, ਪੈਸੇ ਵੀ ਤੁਹਾਡੇ ਬਚਾਉਣੇ ਆ। ਇੱਕ ਵਾਰੀ ਵਿਜ਼ਿਟ ਕਰ ਲਓ, ਗਰੰਟੀ ਆ ਮੁੜ ਕੇ ਤੁਸੀਂ ਬਾਬੇ ਦੀ ਹੱਟੀ ਤੋਂ ਬਿਨਾਂ ਹੋਰ ਕਿਤੇ ਨਹੀਂ ਜਾਓਗੇ।
ਨੌ ਸੌ
ਸੋ ਲਓ ਜੀ, ਬਾਬੇ ਦੀ ਹੱਟੀ ਤੇ ਆ ਗਿਆ ਸੂਰਤ ਤੋਂ ਡਾਇਰੈਕਟ ਕੱਪੜਾ। ਹੁਣ ਤੁਹਾਨੂੰ ਸੂਰਤ ਜਾਣ ਦੀ ਲੋੜ ਨਹੀਂ, ਬਾਬੇ ਦੀ ਹੱਟੀ ਜਮਸ਼ੇਰ ਖਾਸ ਆ ਜਾਓ, ਜਿੱਥੋਂ ਤੁਹਾਨੂੰ ਰੇਟ ਵੀ ਸੂਰਤ ਵਾਲੇ ਮਿਲਣੇ ਆ। ਹੁਣ ਸੂਰਤ ਵਾਲਿਆਂ ਨੇ ਬਾਬੇ ਦੀ ਹੱਟੀ ਦਾ ਕਰ ਲਿਆ ਖੁੱਲ੍ਹਾ ਹੀ ਠੇਕਾ। ਕਹਿੰਦੇ ਵੀ ਪੰਜਾਬ 'ਚ ਜਿਹੜੀ ਲੋਕਾਂ ਦੀ ਹੁੰਦੀ ਸੀ ਲੁੱਟ, ਹੁਣ ਬਾਬੇ ਦੀ ਹੱਟੀ ਕਰੂਗੀ ਖਤਮ। ਰੇਟ ਸੁਣ ਲਿਓ, ਵੀਡੀਓ ਐਂਡ ਤੱਕ ਦੇਖ ਲਿਓ। ਦੁਪੱਟੇ ਨਾਲ ਸੂਟ ਜਿਹੜਾ ਬਾਜ਼ਾਰ ਦੇ ਵਿੱਚ ਸਾਢੇ ਤਿੰਨ ਸੌ ਰੁਪਏ 'ਚ ਬਾਬੇ ਦੀ ਹੱਟੀ ਦਊਗੀ ਤੁਹਾਨੂੰ ਇੱਕ ਸੌ ਪੱਚੀ ਦੇ ਵਿੱਚ। ਜਿਹੜਾ ਬਾਜ਼ਾਰ ਦੇ ਵਿੱਚ ਲੈਂਦੇ ਹੋ ਚਾਰ ਸੌ ਰੁਪਏ ਦਾ ਸੂਟ, ਬਾਬੇ ਦੀ ਹੱਟੀ ਤੋਂ ਮਿਲਣਾ ਦੋ ਸੌ ਵੀਹ ਰੁਪਏ ਦੇ ਵਿੱਚ। ਜਿਹੜਾ ਤੁਸੀਂ ਲੈਂਦੇ ਹੋ ਪੰਜ ਸੌ ਦਾ ਸੂਟ, ਬਾਬੇ ਦੀ ਹੱਟੀ ਤੇ ਮਿਲਣਾ ਦੋ ਸੌ ਪੈਂਤੀ ਦੇ ਵਿੱਚ। ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚ ਲੈਂਦੇ ਹੋ ਸਾਢੇ ਛੇ ਸੌ ਦਾ, ਬਾਬੇ ਦੀ ਹੱਟੀ ਤੇ ਮਿਲਣਾ ਤਿੰਨ ਸੌ ਪਚਵੰਜਾ ਦੇ ਵਿੱਚ। ਆ ਵੀ ਚੈੱਕ ਕਰ ਲਓ, ਕੋਈ ਬਾਰਾਂ ਸੌ, ਅਠਾਰਾਂ ਸੌ, ਪੰਦਰਾਂ ਸੌ, ਪਰ ਤੁਹਾਨੂੰ ਇੱਥੋਂ ਮਿਲਣਾ ਸਿਰਫ ਛੇ ਸੌ ਪਚਾਨਵੇਂ ਦੇ ਵਿੱਚ। ਆਹ ਦੇਖੋ ਜੀ, ਪਾਰਸਲਾਂ ਦੇ ਪਾਰਸਲ ਆ ਚੁੱਕਿਆ। ਬਾਬਾ ਜੀ ਕਰ ਕੀ ਦਿੱਤਾ ਇਹਦਾ, ਐਡਾ ਵੱਡਾ ਸਮਾਨ ਆ ਗਿਆ। ਸੂਰਤ ਤੋਂ ਕੱਪੜੇ ਦਾ ਪਹਿਲਾਂ ਮਿਲਦਾ ਸੀ, ਪਰ ਰੇਟ ਨਹੀਂ ਮਿਲਦੇ ਸੀ ਆਹ।
ਭਾਜੀ ਸੂਰਤ ਸੂਰਤ ਦਾ ਕੱਪੜਾ ਆਂਦਾ ਯਾਰ, ਸੂਰਤ ਵਾਲਿਆਂ ਨੇ ਮੇਲਾਂ ਵਾਲਿਆਂ ਨੇ ਕਰ ਲਿਆ ਆਪਣੇ ਟਾਈ ਅਪ। ਐਦਾਂ ਦੇ ਸੂਟ, ਪਿਓਰ ਨੈਚੁਰਲ ਕਰੇਪ ਦੇ ਸੂਟ, ਔਰ ਇਹ ਵੀ ਗਰੰਟੀ ਰੇਟਾਂ ਦੀ। ਵੱਡਾ ਫਾਇਦਾ, ਖੁੱਲਾ ਫਾਇਦਾ ਭਾਜੀ। ਆ ਦੇਖੋ ਕਰੇਪ ਦਾ ਸੂਟ ਚੁੰਨੀ ਨਾਲ, ਉਹ ਵੀ ਚਨੌਣ ਛਪਾਉਣ ਦੀ, ਨਾ ਅੱਠ ਸੌ ਨਾ ਹਜ਼ਾਰ।
ਹੂੰ
ਭਾਜੀ ਬੋਲ ਬੋਲ ਕੇ ਵੀ ਗਲਾ ਥੱਕ ਗਿਆ, ਇੰਨੇ ਦਿਨ ਹੋ ਗਏ ਸੇਲ ਲੱਗੀ ਨੂੰ। ਇਹ ਹੁਣ ਜਿਹੜਾ ਕੰਮ ਸ਼ੁਰੂ ਕਰਤਾ ਨਾ, ਇਹ ਕਰਦਾ ਵੱਡਾ ਧਮਾਕਾ, ਸਾਢੇ ਤਿੰਨ ਸੌ ਰੁਪਏ ਦਾ ਸੂਟ ਭਾਜੀ।
ਦੇਖੋ ਜੀ, ਸਾਢੇ ਤਿੰਨ ਸੌ ਦਾ। ਜਿਨ੍ਹਾਂ ਦੀਆਂ ਪਿੰਡਾਂ 'ਚ ਦੁਕਾਨਾਂ, ਤੁਸੀਂ ਰੀਸੇਲਰ ਹੋ, ਤੁਸੀਂ ਕੱਪੜਾ ਫੇਰੀ ਤੇ ਵੇਚਦੇ ਹੋ, ਹੁਣ ਹੋਰ ਪਾਸੇ ਨਾ ਜਾਓ, ਬਾਬੇ ਦੀ ਹੱਟੀ ਤੋਂ ਜੇ ਤੁਸੀਂ ਸਸਤਾ ਖਰੀਦੋਗੇ ਤਾਂ ਵਧੀਆ ਪੈਸੇ ਕਮਾਓਗੇ।
ਹਾਂਜੀ ਭਾਜੀ,
ਆ ਵੀ ਦੇਖੋ।
ਆਹ ਦੇਖੋ ਭਾਜੀ, ਸਾਢੇ ਤਿੰਨ ਸੌ ਰੁਪਏ ਦੇ ਵਿੱਚ ਪੂਰੇ ਪੰਜਾਬ ਦੇ ਰੇਟਾਂ ਦੀਆਂ ਗਰੰਟੀਆਂ ਨਾਲ ਮਾਲ ਲੈ ਕੇ ਆਏ ਆ ਸੂਰਤ ਤੋਂ ਡਾਇਰੈਕਟ। ਪੀਸ ਦੇਖੋ ਕਰੇਬ ਨੈਚੁਰਲ ਦਾ, ਆਹ ਦੁਪੱਟੇ ਦੇਖੋ ਭਾਜੀ ਨਾਲ, ਤਿੰਨ ਸੌ ਪੰਜਾਹ ਰੁਪਏ ਦੇ ਸੂਟ ਲੈ ਜਾਓ, ਉਹ ਵੀ ਨੈਚੁਰਲ ਕਰੇਬ ਦੇ ਉੱਪਰ ਭਾਜੀ।
ਹੂੰ
ਡੇਢ ਸੌ ਰੁਪਏ ਮੀਟਰ ਦਾ ਕੱਪੜਾ ਬਾਬੇ ਦੀ ਹੱਟੀ ਤੇ ਲਓ, ਅੱਸੀ ਰੁਪਏ ਮੀਟਰ ਭਾਜੀ।
ਹੂੰ ਜੀ
ਔਰ ਕੁਆਲਿਟੀ ਦੇਖੋ ਤੁਸੀਂ, ਪ੍ਰਿੰਟਿੰਗਾਂ ਦੇਖੋ ਭਾਜੀ।
ਬਾਬਾ ਜੀ, ਸੂਟ ਕਿੰਨੇ ਦਾ ਬਣ ਗਿਆ ਇਹ?
ਭਾਜੀ ਚਾਰ ਸੌ ਰੁਪਏ ਸੂਟ ਜੀ।
ਜੀ ਆਹ ਲਓ ਜੀ, ਚਾਰ ਸੌ ਰੁਪਏ ਦੇ ਵਿੱਚ ਦੇਣਾ ਜਿਹੜਾ ਤੁਹਾਨੂੰ ਅੱਠ ਨੌ ਸੌ ਹਜ਼ਾਰ ਚ ਮਿਲਦਾ ਬਾਹਰ।
ਆਹ ਦੇਖੋ ਜੀ, ਆਹ ਲੋ ਜੀ, ਹਜ਼ਾਰ ਹਜ਼ਾਰ ਰੁਪਏ ਵਾਲੇ ਫੁੱਲ ਪ੍ਰਿੰਟਿੰਗ ਓਰੀਜਨਲ ਪੀਸ ਜਿਹੜੇ designer suit ਡਿਜੀਟਲ ਦੇ ਵਿੱਚ ਚੱਲਦੇ ਆ।
ਹੂੰ
ਆਹ ਲੋ ਭਾਜੀ, ਪਚਾਨਵੇਂ ਰੁਪਏ ਮੀਟਰ ਕੱਪੜਾ ਲੈ ਜਾਓ। ਗਰਮੀਆਂ ਦੇ ਇੱਕ ਤੋਂ ਇੱਕ ਨਵੇਂ ਤੋਂ ਨਵੇਂ ਪ੍ਰਿੰਟ ਆ ਗਏ ਜੇ। ਚਾਰ ਦਿਨ ਦਾ ਵੱਡਾ ਫਾਇਦਾ ਦੇਣ ਜਾ ਰਹੇ ਆ ਭਾਜੀ, ਚਾਹੇ ਪੈਕ ਸੈੱਟ ਲਓ ਚਾਹੇ ਸਿੰਗਲ ਪੀਸ ਲਓ।
ਹੂੰ
ਆਹ ਦੇਖੋ ਜੀ, ਸਾਢੇ ਤਿੰਨ ਸੌ ਰੁਪਏ ਦਾ ਫੋਇਲ ਪ੍ਰਿੰਟਿੰਗ ਡਿਜੀਟਲ ਦੇ ਵਿੱਚ ਪੀਸ ਲਓ।
ਹੂੰ
ਆਹ ਲੋ ਜੀ, ਇੱਕ ਤੋਂ ਇੱਕ ਥਾਨ।
ਦੇਖੋ ਜੀ, ਇਹ ਤਾਂ ਅਸੀਂ ਅੰਦਰ ਖੜੇ ਆ, ਬਾਹਰ ਗਡਾਊਨ ਭਰੇ ਆ, ਇਦਾਂ ਦੇ ਪਾਰਸਲ ਬਹੁਤ ਜ਼ਿਆਦਾ ਆ ਚੁੱਕੇ ਆ। ਦਵਾ ਦਵਾ ਆ ਜਾਓ, ਚਾਰ ਦਿਨ ਦਾ ਸੇਲ ਮੇਲਾ ਲੱਗ ਗਿਆ।
ਆਹ ਲੋ, ਬਾਰਾਂ ਬਾਰਾਂ ਸੌ ਵਾਲੇ ਸੂਟ ਵੀ ਆਪਾਂ ਕਰ ਦਿੱਤੇ ਆ ਸਿਰਫ ਚਾਰ ਸੌ ਦੇ ਪਚਾਨਵੇਂ ਰੁਪਏ ਚ ਭਾਜੀ।
ਲਓ, ਜਿਨ੍ਹਾਂ ਨੇ ਦੇਣ ਲੈਣ ਲਈ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਤੁਸੀਂ ਵੀ ਆ ਜਾਓ, ਚਾਰ ਸੌ ਪਚਾਨਵੇਂ।
ਆਹ ਦੇਖੋ ਜੀ, ਚਾਰ ਸੌ ਪਚਾਨਵੇਂ ਰੁਪਏ ਸੂਟ ਲੈ ਜਾਓ, ਵੱਡਾ ਧਮਾਕਾ, ਵੱਡੇ ਫਾਇਦੇ। ਆਹ ਲੋ ਜੀ ਪਾਰਸਲ, ਆਹ ਲੋ ਜੀ ਪ੍ਰਿੰਟਡ ਸਲਵਾਰ, ਆਹ ਲੋ ਦੁਪੱਟਾ ਨਾਲ ਆਊਗਾ ਜੀ।
ਹੂੰ
ਆਹ ਦੇਖੋ ਸ਼ਰਟ ਤੇ ਆਹ ਲੋ ਦੁਪੱਟਾ ਮਲ ਦਾ, ਦੋ ਸੌ ਵੀਹ ਰੁਪਏ ਦਾ ਸੂਟ ਭਾਜੀ।
ਹਾਂ ਬਾਬਾ ਜੀ, ਦਿਖਾਓ ਵੈਰਾਈਟੀ, ਬਹਿ ਕੇ ਦਿਖਾਓ।
ਆ ਜਾਓ ਭਾਜੀ, ਤੁਹਾਨੂੰ ਦਿਖਾਉਂਦੇ ਆ ਬੈਠ ਕੇ ਚੀਜ਼ਾਂ ਵਧੀਆ ਵਧੀਆ।
ਲਓ ਜੀ, ਹੁਣ ਕੱਪੜਾ ਤੁਸੀਂ ਦੇਖ ਲਿਓ। ਲੋਕੀ ਵੀਡੀਓ ਪਾਉਂਦੇ, ਕਹਿੰਦੇ ਸਟਾਕ ਕਲੀਅਰ ਸੇਲ, ਉਹ ਪਾਉਂਦੇ ਪੁਰਾਣੇ ਕੱਪੜਿਆਂ ਦੀ। ਬਾਬਾ ਜੀ, ਇਹ ਵੀ ਤੁਸੀਂ ਨਵਾਂ ਜੱਗੋ ਤੇਰਵੀਂ ਗੱਲ ਕੀਤੀ ਆ, ਫਰੈਸ਼ ਸਟਾਕ ਆ, ਨਵੇਂ ਡਿਜ਼ਾਈਨ, ਤੁਸੀਂ ਕਹਿੰਦੇ ਸਟਾਕ ਕਲੀਅਰ ਕਰਨਾ ਸਾਰਾ।
ਆਹ ਦੇਖੋ ਭਾਜੀ, ਬਿਲਕੁਲ ਭਾਜੀ, ਮੇਲਾ ਲਈ ਆਫਰ ਆ। ਆਹ ਦੇਖੋ ਪ੍ਰਿੰਟਡ ਸੂਟ ਕਾਟਨ ਦਾ ਕੱਪੜਾ ਤੁਹਾਡੇ ਸਾਹਮਣੇ।
ਹੂੰ ਹੂੰ
ਆਹ ਦੁਪੱਟਾ ਦੇਖ ਲਓ ਪਹਿਲਾਂ, ਇਹ ਵੀ ਕਾਟਨ ਦਾ। ਕੋਈ ਦਿੰਦਾ ਢਾਈ ਸੌ, ਕੋਈ ਦਿੰਦਾ ਸਾਢੇ ਤਿੰਨ ਸੌ।
ਹੂੰ
ਭਾਜੀ ਆਪਾਂ ਦੇ ਰਹੇ ਹਾਂ ਇੱਕ ਸੌ ਪੱਚੀ ਰੁਪਏ ਦਾ ਸੂਟ।
ਇਹਦੇ ਵਿੱਚ ਰੰਗ ਵੀ ਦੇਖੋ, ਕੁੜੀਆਂ ਲਈ, ਮਿੰਡੇ ਲਈ, ਬਜ਼ੁਰਗਾਂ ਦੇ ਲਈ ਬਹੁਤ ਸੋਹਣੇ ਸੋਹਣੇ ਚਾਰਟ। ਕੱਟ ਪੂਰੀ ਦੁਪੱਟਾ ਨਾਲ ਇੱਕ ਸੌ ਪੱਚੀ ਰੁਪਏ ਦਾ ਸੂਟ। ਚੈਲੰਜ ਕਹਿੰਦਾ ਜੇ ਕੋਈ ਤੁਹਾਨੂੰ ਦੇ ਕੇ ਦੇ ਦੇਵੇ।
ਆਹ ਲਓ ਜੀ, ਪਿਓਰ ਕੈਮਰਿਕ ਦਾ ਸੂਟ ਭਾਜੀ, ਥਾਪੀਆਂ ਮਾਰ ਮਾਰ ਧੋ ਲਓ ਜੇ ਬੋਰਾ ਗਈ ਇੱਥੇ ਸੀਤਾ ਸਾਹਿਬ ਮੋੜ ਦੇਣਾ।
ਜੀ।
ਨਾਲ ਦੁਪੱਟਾ ਕੋਟਨ ਦਾ, ਰੰਗ ਦਾਂਗੇ ਚਾਰ। ਰੇਟ ਭਾਜੀ ਨਾ ਚਾਰ ਸੌ ਨਾ ਸਾਢੇ ਚਾਰ ਸੌ, ਦੋ ਸੌ ਗਿਆਰਾਂ ਰੁਪਏ ਦਾ ਸੂਟ,
ਸੋ ਦੇਖੋ ਦੋ ਸੌ ਗਿਆਰਾਂ ਦੇ ਵਿੱਚ ਨਾਲੇ ਓਮ ਸ਼ੈਫ ਫੈਬ ਆਫਰ ਚਾਰ ਦਿਨ ਦੀ ਆ, ਚਾਰ ਦਿਨਾਂ ਤੋਂ ਬਾਅਦ ਇਹ ਚੀਜ਼ਾਂ ਮਿਲਣੀਆਂ ਨਹੀਂ।
Super duper hit. ਫੇਰ ਕੀ ਆ, ਸਿੰਗਲ ਸੂਟ ਵੀ ਕੋਰੀਅਰ ਕਰਾਓ, ਆਪਣਾ ਮਨਪਸੰਦ ਸੂਟ ਪਾਓ ਤੇ ਜਿਹੜਾ ਨਾ ਵਿਕੇ ਮੋੜ ਜਾਓ।
ਹੂੰ
ਤੇ ਜਿਹੜੇ ਵੀਡੀਓ ਅੱਜ ਦੀ ਜ਼ਿਆਦਾ ਤੋਂ ਜ਼ਿਆਦਾ ਕਰਨਗੇ ਸ਼ੇਅਰ, ਸ਼ੇਅਰ ਟੂ ਕਰਨਗੇ ਗਰੁੱਪ, ਗਿਆਰਾਂ ਸੂਟ ਦਾਂਗੇ ਸਮਰ ਕੁਈਨ ਪ੍ਰਿੰਟ ਦੇ।
ਹੂੰ ਹੂੰ
ਭੈਣਾਂ ਭਰਾਵਾਂ ਨੂੰ ਸਭ ਤੋਂ ਵੱਡਾ ਫਾਇਦਾ ਦੋ ਸੌ ਗਿਆਰਾਂ ਰੁਪਏ ਦਾ ਸੂਟ ਜੀ,
ਦੇਖੋ ਕਰਨਾ ਕੀ ਆ, ਵੀਡੀਓ ਸ਼ੇਅਰ ਕਰ ਦਿਓ, ਜਿਹੜੇ ਵੱਧ ਸ਼ੇਅਰ ਕਰਨਗੇ ਗਿਆਰਾਂ ਸੂਟ ਗਿਆਰਾਂ ਲੋਕਾਂ ਨੂੰ ਬਿਲਕੁਲ ਫ੍ਰੀ ਮਿਲ ਜਾਣੇ ਹੈਗੇ ਆ।
ਗਰੰਟੀ ਨਾਲ ਦੇ ਰਿਹਾ ਜੀ ਚੀਜ਼ਾਂ। ਦੇਖੋ, ਪਟਿਆਲਾ ਸਲਵਾਰ ਸੂਟ ਆ ਗਿਆ ਜੀ ਪਿਓਰ ਕੋਟਨ ਦੇ ਜੀ, ਠੀਕ ਹੈ ਜੀ।
ਹੂੰ
ਨਾਲ ਆ ਗਿਆ ਦੁਪੱਟਾ, ਉਹ ਵੀ ਹਾਈ ਕਲਾਸ। ਹਾਈ ਕਲਾਸ ਦਾ ਮਤਲਬ ਫੁੱਲ ਕੁਆਲਿਟੀ ਦੇ ਨਾਲ। ਆ ਲਓ ਜੀ, ਪਟਿਆਲਾ ਸੂਟ ਦੁਪੱਟਾ ਸਾਢੇ ਪੰਜ ਸੌ ਛੇ ਸੌ ਰੁਪਏ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ ਮਿਲਣਾ ਸਿਰਫ ਦੋ ਸੌ ਤੇ ਵੀਹ ਰੁਪਏ ਦਾ ਸੂਟ।
ਹੂੰ ਦੇਖੋ ਜੀ ਬਾਰ-ਬਾਰ ਤਾਂ
ਭਾਜੀ ਮਿੱਲ ਦਾ ਰੇਟ ਆਹ ਮਿੱਲ ਦੇ ਰੇਟ ਨੇ। ਐਦਾਂ ਦੀਆਂ ਡਿਜ਼ਾਈਨਿੰਗਾਂ ਦੇਖੋ, ਪ੍ਰਿੰਟਿੰਗਾਂ ਆਹ ਦੇਖੋ, ਸਲਵਾਰਾਂ ਦੇ ਪ੍ਰਿੰਟ, ਠੀਕ ਆ। ਆਹ ਕੱਪੜੇ ਨਾਲ ਦੁਪੱਟਾ ਦੇਖੋ, ਮਲ ਪਿਓਰ ਕੋਟਨ ਦਾ ਪ੍ਰਿੰਟਡ, ਦੋ ਸੌ ਵੀਹ ਰੁਪਏ ਦਾ ਸੂਟ ਕਰਤਾ ਜੀ।
ਹੂੰ ਹੂੰ
ਵੱਡੇ ਫਾਇਦੇ ਦੇ ਰਹੇ ਆ ਗਰਮੀ ਦੀ ਸਟਾਰਟਿੰਗ ਤੇ ਹੀ। ਆਹ ਚੱਕੋ ਜੀ, ਦੋ ਸੌ ਵੀਹ ਰੁਪਏ, ਜਿੰਨੇ ਮਰਜ਼ੀ ਪ੍ਰਿੰਟ ਲਓ।
ਭਾਵੇਂ ਤੁਸੀਂ ਜੰਮੂ ਚੋਂ, ਪਠਾਨਕੋਟ ਤੋਂ, ਤੁਸੀਂ ਹਰਿਆਣੇ ਚੋਂ, ਰਾਜਸਥਾਨ ਚੋਂ, ਪੰਜਾਬ ਚੋਂ, ਜਿੱਥੇ ਮਰਜ਼ੀ ਆ ਜਾਓ, ਚੈਲੰਜ ਇਹ ਆ ਵੀ ਇਸ ਰੇਟ ਤੇ ਕੱਪੜਾ ਨਹੀਂ ਮਿਲਣਾ। ਹੁਣ ਤੁਹਾਨੂੰ ਨਾ ਜਹਾਜ਼ਾਂ ਦੀਆਂ ਟਿਕਟਾਂ ਲਾਉਣ ਦੀ ਲੋੜ ਆ, ਨਾ ਚਾਰ ਚਾਰ ਦਿਨ ਸੂਰਤ ਜਾਣ ਦੀ ਲੋੜ ਆ, ਕੰਮ ਖਰਾਬ ਕਰਨ ਦੀ ਲੋੜ ਨਹੀਂ। ਸੂਰਤ ਵਾਲੇ ਰੇਟ ਤੇ ਕੱਪੜਾ ਤੁਹਾਨੂੰ ਬਾਬੇ ਦੀ ਹੱਟੀ ਤੋਂ ਮਿਲਣਾ। ਜਿੱਥੇ ਮਰਜ਼ੀ ਰੇਟ ਪਹਿਲਾਂ ਟਰਾਈ ਕਰ ਲਓ, ਇਦੋਂ ਘੱਟ ਰੇਟ ਕੋਈ ਦੇ ਜਾਵੇ ਤਾਂ ਅਸੀਂ ਪੂਰੇ ਜ਼ਿੰਮੇਵਾਰ ਹੈਗੇ ਆ।
ਆਹ ਲਓ ਭਾਜੀ, ਦੋ ਸੌ ਪੈਂਤੀ ਰੁਪਏ 'ਚ ਜੀ। ਪ੍ਰਿੰਟਿੰਗ ਦੇਖੋ ਤੁਸੀਂ, ਸੁਪਰ ਤੋਂ ਉੱਪਰ ਦੀ ਪ੍ਰਿੰਟਿੰਗ, ਦੋ ਸੌ ਪੈਂਤੀ ਰੁਪਏ ਦਾ ਸੂਟ ਭਾਜੀ।
ਹੂੰ ਦੇਖੋ ਨਾਲੇ ਇਹ ਵੀ ਤੁਸੀਂ ਚੈੱਕ ਕਰੋ, ਦੋ ਸੌ ਪੈਂਤੀ ਦਾ ਸੂਟ ਦੁਪੱਟਾ ਨਾਲ, ਰੰਗ ਇਹਦੇ ਵਿੱਚ ਵੱਖੋ ਵੱਖਰੇ ਆ। ਬਾਬਾ ਜੀ ਸੈੱਟ ਬਾਈ ਸੈੱਟ ਜਾਂ ਸਿੰਗਲ ਸਿੰਗਲ ਵੀ ਸੂਟ ਲੈ ਜਾਣ?
ਭਾਜੀ ਸੈੱਟ ਬਾਈ ਸੈੱਟ ਦਾ ਅਸੀਂ ਮਿਲ ਦੇ ਰੇਟ ਤੇ ਕੱਪੜਾ ਦੇ ਰਹੇ ਹਾਂ, ਪਰ ਜੇ ਕੋਈ ਭੈਣ ਭਰਾ ਸਿੰਗਲ ਸਿੰਗਲ ਕਹੂਗਾ ਦੇ ਦਾਂਗੇ, ਕੋਈ ਚੱਕਰ ਨਹੀਂ, ਅਗਲੇ ਦਾ ਕੰਮ ਚੱਲਣਾ ਚਾਹੀਦਾ।
ਲਓ ਆ ਲਓ, ਸਾਨੂੰ ਮਤਲਬ ਹਰ ਪੱਖੋਂ ਫਾਇਦਾ ਆ ਖਾਸ।
ਆ ਲਓ ਭਾਜੀ, ਕੈਮਰਿਕ ਦਾ ਸੂਟ ਦੁਪੱਟਾ, ਚੁੰਨੀ ਆਊਗੀ ਫੁੱਲ ਪਿਓਰ ਦੀ, ਤੇ ਫੁੱਲ ਪਿਓਰ ਦੇ ਨਾਲ ਦੁਪੱਟੇ ਨਾਲ ਸੂਟ ਬਾਜ਼ਾਰ 'ਚ ਮਿਲਦਾ ਸਾਢੇ ਪੰਜ ਸੌ ਛੇ ਸੌ, ਬਾਬੇ ਦਾ ਮਿਲਣਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਭਾਜੀ।
ਹੂੰ ਹੂੰ ਬਾਬਾ ਜੇ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਜਾਂ ਕੋਈ ਰੀਸੇਲਰ ਆ, ਕੰਮ ਚਲਾਉਣ ਦੇ ਲਈ ਕਿੰਨੇ ਕੁ ਦਾ ਕੱਪੜਾ ਲੈਣਾ ਜ਼ਰੂਰੀ ਸਟਾਰਟਿੰਗ ਦੇ ਵਿੱਚ?
ਜੀ ਭਾਜੀ। ਭਾਜੀ ਉਹਨਾਂ ਦੇ ਆਪਣੇ ਆਪ ਤੇ ਡਿਪੈਂਡ ਕਰਦਾ ਜੀ ਉਹਨਾਂ ਨੇ ਕਿੰਨਾ ਕੰਮ ਸਟਾਰਟ ਕਰਨਾ।
ਹੂੰ
ਕੰਮ ਸਟਾਰਟ ਕਰਨਾ ਭਾਵੇਂ ਉਹ ਵੀਹ ਹਜ਼ਾਰ ਨਾਲ ਕਰ ਲੈਣ, ਚਾਹੇ ਉਹ ਪੰਜਾਹ ਹਜ਼ਾਰ ਨਾਲ ਕਰ ਲੈਣ, ਉਹਨਾਂ ਦੀ ਡਿਮਾਂਡ ਹੈ ਵੀ ਸਾਡਾ ਇੰਨਾ ਬਜਟ ਹੈ।
ਹੂੰ ਹੂੰ
ਪਰ ਸਾਡੇ ਕੋਲ ਬਜਟ ਦੇ ਨਾਲ ਇੱਕ ਫਾਇਦਾ ਕੀ ਹੈ, ਜਿੰਨਾ ਕੱਪੜਾ ਲੈ ਕੇ ਤੁਸੀਂ ਵੀਹ ਹਜ਼ਾਰ ਦਾ ਲੈ ਕੇ ਮੰਨ ਲਓ, ਪੰਜਾਹ ਹਜ਼ਾਰ ਦਾ ਲੈ ਕੇ, ਜਿਹੜਾ ਵਿਕ ਗਿਆ ਉਹ ਤੁਹਾਡਾ ਆ, ਪ੍ਰੋਫਿਟ ਵੀ ਤੁਹਾਡਾ ਆ, ਜਿਹੜਾ ਨਾ ਵਿਕਿਆ ਵਾਪਸੀ ਹੋ ਜਾਣਾ, ਤੁਹਾਨੂੰ ਘਾਟਾ ਨਹੀਂ ਪੈਣਾ।
ਹੂੰ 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 ਨਹੀਂ, ਤੁਸੀਂ ਕੱਪੜਾ ਵਾਪਸ ਲੈ ਲੈਂਦੇ ਜੀ?
ਬਿਲਕੁਲ ਭਾਜੀ, ਵਾਪਸੀ ਨਾਲ ਹੈ ਜੀ।
ਜਿਹੜਾ ਨਹੀਂ ਵਿਕੂ ਵਾਪਸੀ ਆ। ਆਹ ਦੇਖੋ ਹੁਣ, ਆਹ ਤਿੰਨ ਸੌ ਰੁਪਏ ਦਾ ਸੂਟ ਅਸੀਂ ਤੁਹਾਨੂੰ ਸੇਲ 'ਚ ਦੇ ਰਹੇ ਆ।
ਹਾਂਜੀ।
ਆਲ ਓਵਰ ਸੂਟ ਨਾਲ ਦੁਪੱਟਾ ਫੁੱਲ ਪਿਓਰ, ਤੁਸੀਂ ਪੰਜ ਸੌ ਹੀ ਲਾ ਦਿਓ ਸੇਲ, ਸੌ ਡੇਢ ਸੌ ਰੁਪਏ ਦਾ ਸੂਟ ਵੇਚੀ ਚੱਲੋ ਮਾਰਜਨ ਨਾਲ।
ਹੂੰ ਹੂੰ ਜੀ।
ਜਿਹੜਾ ਵਿਕਦਾ ਆ ਉਹ ਤੁਹਾਡਾ ਆ, ਜਿਹੜਾ ਨਾ ਵਿਕਾ ਵਾਪਸੀ ਆ।
ਹੁਣ ਤੁਹਾਨੂੰ ਇਹ ਵੀ ਟੈਨਸ਼ਨ ਖਤਮ ਕਰਤੀ ਆ, ਜਿੰਨਾ ਕੱਪੜਾ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ, ਨਹੀਂ ਵਿਕਿਆ ਬਾਬੇ ਦੀ ਹੱਟੀ ਤੇ ਵਾਪਸ ਕਰਕੇ ਨਵਾਂ ਲੈ ਜਾਓ। ਮੈਂ ਕਿਹਾ ਝੰਜਟ ਹੀ ਖਤਮ ਕਰਤਾ, ਰੁਪਈਏ ਦੀ ਟੈਨਸ਼ਨ ਨਹੀਂ ਤੁਹਾਨੂੰ।
ਆਹ ਭਾਜੀ ਸਭ ਤੋਂ ਵੱਡੀ ਲੋਟਰੀ ਕੀ ਹੈ? ਇਹ ਹੈਗਾ ਜੀ ਜਾਮ ਦਾ ਸੂਟ, ਬ੍ਰਾਂਡਡ ਕਢਾਈ ਕੀਤਾ ਹੋਇਆ, ਠੀਕ ਹੈ ਜੀ, ਨਾਲ ਆ ਰਿਹਾ ਦੁਪੱਟਾ।
ਹੂੰ ਹੂੰ
ਅੱਠ ਸੌ ਨੌ ਸੌ ਰੁਪਏ ਦਾ ਸੂਟ ਵਿਕ ਰਿਹਾ, ਤਿੰਨ ਸੌ ਤੇ ਪਚਾਨਵੇਂ ਰੁਪਏ ਚ ਭਾਜੀ ਸੂਟ ਦਾਂਗੇ, ਨਾ ਵਿਕਿਆ ਫੇਰ ਵਾਪਸੀ ਆ।
ਜੀ।
Pure original butter digital print, ਨਾਲ ਦੁਪੱਟੇ ਦੇਖੋ, ਰੰਗ ਦੇਖੋ, ਫੁੱਲ ਹੈਵੀ ਹੈਂਡ ਵਰਕ ਵਾਲੇ ਪੀਸ। ਅੱਠ ਅੱਠ ਸੌ ਨੌ ਨੌ ਸੌ ਦਾ ਸੂਟ ਭਾਜੀ ਪੰਜ ਸੌ ਪਚਾਨਵੇਂ ਰੁਪਏ ਜੀ। ਕੰਮ ਦੇਖ ਲਓ, ਕਢਾਈ ਦੇਖ ਲਓ। ਆਹ ਲਓ ਜੀ ਦੁਪੱਟਾ ਨਾਲ ਭਾਜੀ ਤਿੰਨ ਸੌ ਪਝੱਤਰ ਰੁਪਏ ਚ ਦਾਂਗੇ, ਬ੍ਰਾਂਡਡ ਮਿਲਦਾ, ਬ੍ਰਾਂਡਡ ਕੱਪੜਾ
ਦੇਖੋ ਜੀ, ਫੋਟੋਆਂ ਵਾਲੇ ਸੂਟ, ਮਾਡਰਨ ਵਾਲੇ ਸੂਟ, ਬੁਟੀਕਾਂ ਵਾਲੇ ਸੂਟ ਦੇ ਰਹੇ ਆ ਤੇ ਰੇਟ ਸਿਰਫ ਲੈ ਰਹੇ ਇਹਦਾ ਅਸੀਂ ਲਓ ਤਿੰਨ ਸੌ ਪਝੱਤਰ, ਜਿਹੜਾ ਛੇ ਸੱਤ ਸੌ ਤੋਂ ਘੱਟ ਨਹੀਂ।
ਤਿੰਨ ਸੌ ਪਝੱਤਰ ਰੁਪਏ ਭਾਜੀ। ਆਹ ਦੇਖੋ ਭਾਜੀ ਕੈਟਲੌਗ, ਆਹ ਬ੍ਰਾਂਡਡ ਕੈਟਲੌਗਾਂ ਅੱਠ ਅੱਠ ਸੌ ਹਜ਼ਾਰ ਹਜ਼ਾਰ ਰੁਪਏ ਸੇਲਾਂ 'ਚ ਲੱਗੀਆਂ ਹੋਈਆਂ। ਫਿਰ ਦੁਕਾਨਦਾਰ ਕਹਿੰਦਾ ਸੇਲ ਲੱਗ ਗਈ ਹਜ਼ਾਰ ਵਾਲੀ, ਕਿੰਨਾ ਦੀ? ਪੰਜ ਸੌ ਦੀ, ਇਦਾਂ ਹੀ ਕਹਿੰਦੇ ਆ।
ਹੂੰ ਹਾਂਜੀ।
ਆਹ ਕੈਟਲੌਗ ਬ੍ਰਾਂਡਡ, ਆਹ ਲਓ, ਆਹ ਸਿੰਗਲ ਪੀਸ ਤੁਹਾਨੂੰ ਖੋਲ ਕੇ ਦਿਖਾਉਣ ਲੱਗਾ।
ਹੂੰ
ਆਹ ਦੇਖੋ ਪੀਸ, ਇਹਦੀ ਦੇਖੋ ਲੁੱਕ ਬਣੀ ਹੋਈ, ਚੀਜ਼ ਦੇਖੋ ਬਣੀ ਹੋਈ, ਜਾਮ ਦੇ ਉੱਪਰ ਗੋਲਡ ਵਰਕ ਭਾਜੀ, ਨਾਲ ਦੁਪੱਟਾ ਆ ਗਿਆ ਫੁੱਲ ਪਿਓਰ ਪ੍ਰਿੰਟਡ, ਠੀਕ ਹੈ ਜੀ।
ਜੀ। ਹੂੰ
ਤਿੰਨ ਸੌ ਤੇ ਦਸ ਰੁਪਏ ਦਾ ਸੂਟ ਭਾਜੀ,
ਜਿਹੜਾ ਬਾਜ਼ਾਰ 'ਚ ਬਾਰਾਂ ਸੌ ਤੇਰਾਂ ਸੌ ਤੋਂ ਘੱਟ ਮਿਲਦਾ ਨਹੀਂ, ਬਾਬੇ ਦੀ ਹੱਟੀ ਨੇ ਕਰਤਾ ਤਿੰਨ ਸੌ ਦਸ।
ਫੁੱਲ ਪਿਓਰ ਮਸਲੀਨ ਭਾਜੀ, ਕੁਆਲਿਟੀ ਚੈੱਕ ਕਰ ਲਓ। ਬਾਰਾਂ ਸੌ ਪੰਦਰਾਂ ਸੌ ਰੁਪਏ ਰੇਟ ਆ ਬਾਜ਼ਾਰ ਦਾ ਮਸਲੀਨ ਦਾ ਡਿਜੀਟਲ ਸੂਟ ਦੁਪੱਟਾ, ਉਹ ਵੀ ਵਿਦ ਵਰਕ।
ਹੂੰ ਹਾਂਜੀ
ਨਾਲੇ ਸਭ ਤੋਂ ਵੱਡੀ ਗੱਲ, ਮਸਲੀਨ ਦਾ ਦੁਪੱਟਾ ਉਹ ਵੀ ਡਿਜੀਟਲ ਪ੍ਰਿੰਟ ਵਾਲਾ, ਉਹ ਵੀ ਫੁੱਲ ਪਿਓਰ ਮਸਲੀਨ ਦਾ ਭਾਜੀ ਛੇ ਸੌ ਪਚਾਨਵੇਂ ਰੁਪਏ 'ਚ ਸੂਟ ਲੈ ਜਾਓ, ਇੱਕ ਰੁਪਏ ਦਾ ਵੀ ਲੋਸ ਨਹੀਂ ਹੋਣਾ ਜੀ, ਰੁਪਈਏ ਦਾ ਵੀ ਘਾਟਾ ਨਹੀਂ।
ਜੀ। ਆਹ ਦੇਖੋ ਛੇ ਸੌ ਪਚਾਨਵੇਂ ਚ ਚੀਜ਼ਾਂ ਚੈੱਕ ਕਰੀ ਜਾਓ। ਮੈਂ ਤੁਹਾਨੂੰ ਜੋ ਗੱਲ ਕਹਿ ਰਿਹਾ ਨਾ, ਹੋਲਸੇਲਰ ਕੋ ਵੀ ਚੱਲ ਜਾਓ, ਇਸ ਭਾਅ ਤੇ ਨਹੀਂ ਦੇ ਹੋਣਾ ਕਿਸੇ ਤੋਂ। ਛੇ ਸੌ ਪਚਾਨਵੇਂ ਚ ਗਾਰੰਟੀ ਨਾਲ ਦੇ ਰਹੇ ਆ।
ਆਹ ਲਓ ਜੀ, ਸਭ ਤੋਂ ਵੱਡਾ ਫਾਇਦਾ ਹੋਲਸੇਲ ਦੇ ਰੇਟਾਂ ਨਾਲੋਂ ਵੀ ਘੱਟ, ਡਾਇਰੈਕਟ ਸੂਰਤ ਦੇ ਰੇਟ ਤੇ ਕੱਪੜਾ ਖਰੀਦ ਲਓ। ਫੁੱਲ ਬ੍ਰਾਂਡਡ ਪੀਸ ਤੇ ਰੰਗ ਆਣਗੇ ਚਾਰ, ਦੁਪੱਟਾ ਹੋਊ ਕੰਟਰਾਸਟ ਤੇ ਰੇਟ ਭਾਜੀ ਬਾ ਕਮਾਲ ਕਰਤਾ ਜੀ।
ਹੂੰ
ਆਹ ਚੱਕੋ ਚਾਰ ਰੰਗਾਂ ਦਾ ਚਾਰਟ ਭਾਜੀ, ਸਿਰਫ ਤੇ ਸਿਰਫ ਚਾਰ ਸੌ ਪਚਾਨਵੇਂ ਰੁਪਏ ਜੀ। ਆਹ ਲਓ ਭਾਜੀ ਚਾਰ ਸੌ ਪਝੱਤਰ ਰੁਪਏ ਚ ਨੈਚੁਰਲ ਕਰੇਪ ਦੇ ਸੂਟ ਲਓ, ਰੇਟ ਦੀ ਗਰੰਟੀ ਭਾਜੀ ਚੈਲੰਜ ਦੇ ਨਾਲ, ਕੁਆਲਿਟੀ ਇੱਕ ਨੰਬਰ ਭਾਜੀ।
ਜੀ।
ਆਹ ਫੁੱਟ ਵਾਲੇ ਆਰਟੀਕਲ ਦਾ ਖਾਸ ਕਰਕੇ, ਠੀਕ ਹੈ ਨਾ, ਬਾਰਾਂ ਬਾਰਾਂ ਸੌ ਪੰਦਰਾਂ ਪੰਦਰਾਂ ਸੌ ਨੂੰ।
ਹਾਂਜੀ
ਆਹ ਲਓ ਭਾਜੀ ਪੀਸ, ਆਹ ਕਢਾਈ ਦੇਖੋ ਤੇ ਆਹ ਲਓ ਭਾਜੀ ਦੁਪੱਟੇ ਦੇਖੋ ਸੀਕੁਐਂਸ ਵਰਕ ਵਾਲੇ, ਅੱਠ ਅੱਠ ਸੌ ਨੌ ਨੌ ਸੌ ਹਜ਼ਾਰ ਹਜ਼ਾਰ, ਅਲੱਗ ਅਲੱਗ ਦੁਕਾਨਦਾਰ ਦਾ ਅਲੱਗ ਅਲੱਗ ਰੇਟ ਆ ਭਾਜੀ।
ਜੀ।
ਅਸੀਂ ਦੇਣਾ ਆਪਣੇ ਭੈਣਾਂ ਭਰਾਵਾਂ ਨੂੰ ਵੱਡਾ ਫਾਇਦਾ, ਵੱਡਾ ਧਮਾਕਾ।
ਚਾਰ ਸੌ ਦੇ ਪਚਾਨਵੇਂ ਰੁਪਏ ਚ ਭਾਜੀ। ਆ ਲਓ ਭਾਜੀ, ਪੰਦਰਾਂ ਪੰਦਰਾਂ ਸੌ ਦੇ ਹੈਵੀ ਸੂਟ ਵੀ ਸਭ ਸੂਰਤ ਤੋਂ ਸਿੱਧੇ ਆਉਂਦੇ ਜੇ ਤੇ ਰੇਟਾਂ ਦੇ ਖਿਲਾਰੇ ਪਾ ਰਹੇ ਆ।
ਹੂੰ
ਦੇਖੋ ਤੁਸੀਂ ਆ ਦੁਪੱਟੇ ਨਾਲ ਹਾਈ ਕਲਾਸ ਚੀਜ਼, ਆ ਦੁਪੱਟਾ ਦੇਖੋ ਭਾਜੀ ਨਾਲ।
ਪਰ ਬਾਬਾ ਜੀ ਸਮਝ ਤਾਂ ਇਹ ਨਹੀਂ ਆਉਣੀ, ਤੁਸੀਂ ਨਹੀਂ ਵਿੱਚੋਂ ਕੁਛ ਕਮਾਉਣਾ, ਜੋ ਰੇਟ ਹੈਗਾ ਤੁਸੀਂ ਉਸ ਰੇਟ ਤੇ।
ਸਾਡਾ ਭਾਜੀ ਮਿਲ ਨਾਲ ਟਾਈ ਅਪ ਹੋ ਗਿਆ, ਸਾਨੂੰ ਹੁਣ ਕੋਈ ਚੱਕਰ ਹੀ ਹੈ ਨਹੀਂਗਾ। ਡਾਇਰੈਕਟ ਮਿਲ ਤੋਂ ਹੀ ਆਉਣਾ, ਮਿਲ ਦਾ ਹੀ ਕੱਪੜਾ ਵੇਚਣਾ ਆਪਾਂ।
ਹੂੰ
ਐਦਾਂ ਦੀਆਂ ਚੀਜ਼ਾਂ ਦੇਖੋ, ਕਢਾਈ ਦੇਖੋ ਤੁਸੀਂ ਪਹਿਲਾਂ ਘੇਰੇ ਤੇ।
ਹਾਂਜੀ।
ਆਹ ਦੇਖੋ ਪੀਸ ਅੱਗੇ ਇੱਕ ਹੋਰ ਖੋਲਣ ਦੇ ਆ, ਰੇਟ ਤੁਹਾਨੂੰ ਨਾਲ ਹੀ ਦੱਸ ਦਿੰਨਾ ਆ। ਆਹ ਲਓ ਭਾਜੀ ਪੀਸ, ਕੰਮ ਦੇਖੋ ਕੀਤਾ ਹੋਇਆ, ਚੀਜ਼ ਦੇਖੋ ਬਣੀ ਹੋਈ।
ਹੂੰ ਹੂੰ ਚੌਵੀ ਸੌ ਪਚਾਨਵੇਂ, ਪੱਚੀ ਪਚਾਨਵੇਂ, ਛੱਬੀ ਪਚਾਨਵੇਂ, ਬਾਜ਼ਾਰ ਦੇ ਵਿੱਚ ਇਦਾਂ ਇਹ ਸੂਟ ਵਿਕਦੇ ਆ।
ਛੇ ਸੌ ਰੁਪਏ ਸੂਟ ਲੈ ਜਾਓ ਭਾਜੀ।
ਆ ਲਓ,
ਛੱਡੋ ਭਾਜੀ, ਪੰਜ ਸੌ ਪਚਾਨਵੇਂ ਦਾ ਲੈ ਜਾਓ। ਆਹ ਚੱਕੋ ਜੀ, ਕਢਾਈ ਦੇਖੋ, ਫਰੰਟ ਦੇਖੋ ਭਾਜੀ, ਓਰੀਜਨਲ ਮਸਲੀਨ ਦੁਪੱਟਾ ਨਾਲ ਭਾਜੀ, ਫੁੱਲ ਪਿਓਰ ਦਾ।
ਆ ਲਓ।
ਆਹ ਦੇਖੋ ਪੀਸ ਬਣਿਆ ਹੋਇਆ, ਕਢਾਈ ਦੇਖੋ ਕੀਤੀ ਹੋਈ।
ਹੂੰ
ਆਹ ਤੁਸੀਂ ਪੀਸ ਦੇਖੋ ਕਿੰਨਾ ਹੈਵੀ ਆ, ਪਿਓਰ ਨੈਚੁਰਲ ਕਰੇਪ ਦਾ ਸੂਟ ਆ ਭਾਜੀ।
ਹੂੰ
ਆ ਦੁਪੱਟੇ ਦੇਖੋ, ਇੱਕ ਤੋਂ ਇੱਕ ਹੈਵੀ ਦੁਪੱਟਾ ਨਾਲ ਭਾਜੀ।
ਹੂੰ ਜੀ।
ਇੱਕ ਹਜ਼ਾਰ ਪਚਾਨਵੇਂ ਰੁਪਏ ਚ ਸੂਟ ਲੈ ਜਾਓ, ਇਹੀ ਪੱਚੀ ਸੌ ਤਿੰਨ ਹਜ਼ਾਰ ਦਾ ਬਾਜ਼ਾਰ 'ਚ ਵਿਕਦਾ ਪਿਆ।
ਲਓ।
ਆਹ ਦੇਖੋ ਰੰਗ, ਡਿਜ਼ਾਈਨ, ਕਲਰ ਦੇਖੋ, ਇੱਕ ਤੋਂ ਇੱਕ ਚਾਰਟ ਦਾਂਗੇ।
ਹੂੰ
ਗਰਮੀਆਂ ਦੇ ਕੱਪੜੇ ਲੈਣੇ ਆ ਤੁਸੀਂ, ਉਹ ਵੀ ਮਿਲ ਜਾਣਗੇ।
ਹੂੰ ਹੂੰ
ਫੈਂਸੀ ਵਿਆਹ ਸ਼ਾਦੀ ਲਈ ਦਾਜਵਰੀ ਬਣਾਉਣਾ ਹੈ, ਉਹ 'ਚ ਤੁਹਾਡਾ ਲੱਖਾਂ ਦਾ ਫਾਇਦਾ ਹੈ, ਕਿਉਂਕਿ ਇਹਨਾਂ 'ਚ ਸਭ ਤੋਂ ਜ਼ਿਆਦਾ ਲੁੱਟ ਹੁੰਦੀ ਹੈ।
ਹੂੰ
ਇਹ ਤੁਹਾਨੂੰ ਮੈਂ ਕਲੀਅਰ ਕਰਦਾ।
ਜੀ।
ਇਹੀ ਸੂਟ ਬਾਰਾਂ ਸੌ ਦਾ, ਕਿਸੇ ਨੂੰ ਪਸੰਦ ਆ ਗਿਆ ਪੰਦਰਾਂ ਸੌ ਦਾ, ਹੋਲਸੇਲ ਰੇਟ ਤੇ ਲੈਣਾ ਤੇ ਆਣਾ ਪੈਣਾ ਬਾਬੇ ਰੇਟ ਤੇ ਮਿਲੂਗਾ ਪੰਜ ਸੌ ਪਚਾਨਵੇਂ ਰੁਪਈਏ ਦਾ।
ਹੂੰ ਦੇਖੋ ਪੰਜ ਸੌ ਪਚਾਨਵੇਂ ਦਾ ਸੂਟ, ਰੰਗ ਜਿੰਨੇ ਮਰਜ਼ੀ ਲੈ ਜਾਓ, ਬਾਜ਼ਾਰ 'ਚ ਚੌਦਾਂ ਸੌ, ਪੰਦਰਾਂ ਸੌ, ਹੁਣ ਤਿੰਨ ਤਿੰਨ ਗੁਣਾ ਰੇਟ ਇਹਦੇ ਵੀ ਘੱਟ ਆ।
ਆਹ ਦੇਖੋ ਪੀਸ ਬਣਿਆ ਹੋਇਆ, ਕਢਾਈ ਦੇਖੋ, ਰੰਗ ਦੇਖੋ, ਡਿਜ਼ਾਈਨ ਦੇਖੋ ਤੁਸੀਂ, ਇੱਕ ਤੋਂ ਇੱਕ ਆਰਟੀਕਲ ਸਿਰਫ ਇੱਕ ਹਜ਼ਾਰ ਪਚਾਨਵੇਂ ਰੁਪਏ ਚ ਭਾਜੀ ਪੀਸ।
ਲਓ ਇਹ ਵੀ ਤੁਸੀਂ ਚੱਕੋ।
ਆਰਟੀਕਲ ਦੇਖ ਲਓ ਭਾਜੀ ਤੁਹਾਡੇ ਸਾਹਮਣੇ, ਇਹ ਡਬਲ ਡਿਜ਼ਾਈਨ ਤਿਆਰ ਹੋਇਆ ਪਿਆ, ਦੇਖੋ ਕਿੰਨਾ ਸੋਹਣਾ ਕੰਮ ਕੀਤਾ ਹੋਇਆ ਪੀਸ ਹੈ।
ਹੂੰ
ਇਹੀ ਪੀਸ ਅਠਾਰਾਂ ਸੌ ਦੋ ਹਜ਼ਾਰ ਦਾ ਤੇ ਇੱਥੇ ਮਿਲਣਾ ਸਿਰਫ ਤੇ ਸਿਰਫ ਸੱਤ ਸੌ ਪਚਾਨਵੇਂ ਰੁਪਏ ਚ ਭਾਜੀ, ਸੱਤ ਸੌ ਪਚਾਨਵੇਂ ਰੁਪਏ।
ਆਹ ਦੇਖੋ ਤੁਸੀਂ ਬਾਜ਼ਾਰਾਂ 'ਚ ਜਦੋਂ ਜਾਂਦੇ ਹੋ, ਡੰਮੀਆਂ ਤੇ ਲੱਗੇ ਸੂਟ ਅਠਾਰਾਂ ਸੌ ਪਚਾਨਵੇਂ, ਬਾਈ ਸੌ ਪਚਾਨਵੇਂ, ਚੌਵੀ ਸੌ ਪਚਾਨਵੇਂ, ਜਿੱਦਾਂ ਮਰਜ਼ੀ ਦੁਕਾਨਦਾਰ ਦੀ, ਪਰ ਸੱਤ ਸੌ ਪਚਾਨਵੇਂ ਦਾ ਮਿਲਣਾ ਬਾਬੇ ਦੀ ਹੱਟੀ ਤੇ। ਦੋ।
ਜਲਦੀ ਕਰੋ ਭਾਜੀ, ਵੱਡਾ ਫਾਇਦਾ ਭੈਣਾਂ ਭਰਾਵਾਂ ਨੂੰ ਦੱਸ ਦਈਏ, ਜਲਦੀ ਕਰ ਲਓ, ਵੱਡੇ ਫਾਇਦੇ ਲੈਣੇ ਆ। ਘਰ ਬੈਠਿਆਂ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਹੋ ਤੇ ਸਭ ਤੋਂ ਵਧੀਆ ਕੰਮ ਕੱਪੜੇ ਦਾ ਕਰੋ ਸਟਾਰਟ, ਕਿਉਂਕਿ ਇੱਕ ਕਹਾਵਤ ਹੈ ਜੀ, ਨੌਕਰੀ ਜਿਹੜੀ ਆ ਨਾ ਭੁੱਖਾ ਮਰਨ ਨਹੀਂ ਦਿੰਦੀ ਤੇ ਤਰੱਕੀ ਕਰਨ ਨਹੀਂ ਦਿੰਦੀ।
ਹੂੰ
ਇਹ ਗੱਲ ਕਲੀਅਰ ਕਰਦੀ ਹੈ ਜੀ ਕੀ ਜੀ, ਨੌਕਰੀ ਬੰਦੇ ਨੂੰ ਭੁੱਖਾ ਨਹੀਂ ਮਰਨ ਦਿੰਦੀ, ਤਰੱਕੀ ਵੀ ਨਹੀਂ ਕਰਨ ਦਿੰਦੀ।
ਹੂੰ
ਇਸ ਕਰਕੇ ਕਰੋ ਆਪਣਾ ਬਿਜ਼ਨਸ, ਉਹ ਵੀ ਕੱਪੜੇ ਦਾ।
ਸੋ ਤੁਸੀਂ ਇੰਡੀਆ ਦੇ ਕਿਸੇ ਵੀ ਕੋਨੇ 'ਚ, ਵਰਲਡ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਤੁਸੀਂ ਕੱਪੜਾ ਮੰਗਾਓ, ਆਨਲਾਈਨ ਕੱਪੜਾ ਮੰਗਾ ਸਕਦੇ ਹੋ।
ਆਹ ਦੇਖੋ ਭਾਜੀ, ਪਿਓਰ ਕੈਮਰਿਕ ਦਾ ਸੂਟ, ਪਿਓਰ ਕੈਮਰਿਕ ਦਾ ਸੂਟ ਆ, ਘੇਰੇ ਤੇ ਕਢਾਈ ਆ, ਦੁਪੱਟਾ ਫੁੱਲ ਪਿਓਰ ਨਾਲ ਹੈ, ਰੰਗ ਭਾਜੀ ਚਾਰ ਹੈ।
ਵਰਲਡ ਵਾਈਡ ਸ਼ਿਪਿੰਗ ਆ, ਤੁਹਾਡੇ ਘਰ ਅਸੀਂ ਆਨਲਾਈਨ ਕੱਪੜਾ ਭੇਜ ਦਿਆਂਗੇ। ਹੂੰ
ਆਹ ਕਢਾਈਆਂ ਦੇਖ ਲਓ, ਦੁਪੱਟੇ ਆਣਗੇ ਓਰੀਜਨਲ ਫੁੱਲ ਪਿਓਰ ਸੌ ਪਰਸੈਂਟ ਤੇ ਰੇਟ ਦਾਂਗੇ ਭਾਜੀ ਪੰਜ ਸੌ ਪਚਾਨਵੇਂ ਰੁਪਈਏ।
ਹੂੰ ਹੂੰ
ਵੱਡਾ ਫਾਇਦਾ ਲਓ, ਕੱਲਾ ਕੱਲਾ ਸੂਟ ਵੀ ਕੋਰੀਅਰ ਕਰਾਓ ਜੀ, ਠੀਕ ਹੈ ਜੀ।
ਹੂੰ
ਆਹ ਦੇਖੋ ਚੀਜ਼ਾਂ ਬਣੀਆਂ ਹੋਈਆਂ, ਆਹ ਦੇਖੋ ਆਲ ਓਵਰ ਪ੍ਰਿੰਟ ਜਿਹੜੇ ਤੁਹਾਨੂੰ ਮੈਂ ਦਿਖਾਏ ਸੀ ਸਟਾਰਟਿੰਗ 'ਚ, ਐਦਾਂ ਦੀਆਂ ਪ੍ਰਿੰਟਿੰਗਾਂ ਆਹ ਦੇਖੋ ਭਾਜੀ, ਆਹ ਫੋਇਲ ਪ੍ਰਿੰਟਿੰਗਾਂ ਨੇ।
ਹਾਂਜੀ। ਜੀ।
ਸੱਤ ਸੌ ਰੁਪਏ ਦਾ ਸੂਟ ਵਿਕ ਰਿਹਾ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ ਸਾਢੇ ਤਿੰਨ ਸੌ ਰੁਪਏ 'ਚ ਪੈਣਾ ਜੇ।
ਹੂੰ
ਆਹ ਲਓ ਜੀ, ਆਹ ਪ੍ਰਿੰਟਿੰਗਾਂ ਦੇਖੋ ਤੁਸੀਂ।
ਹੂੰ
ਫਿਰ ਭਾਜੀ ਇਹ 'ਚ ਵੀ ਸਭ ਤੋਂ ਵੱਡਾ ਬੈਨੀਫਿਟ ਹੈ ਤਾਂ ਪੈਕ ਪੈਕ ਥਾਨ ਸੈੱਟ ਵਾਈਜ਼ ਆਉਂਦਾ, ਵੇਚਣ ਨਹੀਂ ਲੈਣਾ, ਕਟਾ ਕੇ ਲੈ ਜਾਓ।
ਹੂੰ ਅੱਛਾ, ਜਿੰਨਾ ਵਿੱਚੋਂ ਚਾਹੀਦਾ ਉਹਨਾਂ ਕਟਾ ਸਕਦੇ ਆ।
ਭਾਜੀ ਆਪਣਾ ਕੰਮ ਹੈ ਸਿਰਫ ਫਾਇਦਾ ਕਰਨਾ।
ਹੂੰ ਆ ਹੁਣ ਤੁਸੀਂ ਚੈੱਕ ਕਰ ਲਓ, ਗਰਮੀਆਂ ਵਾਲੇ ਸੂਟਾਂ ਤੇ ਵੀ ਤੋਹਫੇ ਬੜੇ ਰਿਕਾਰਡ ਤੋਂ ਰੇਟ ਲਾਤੇ ਆ ਇਹਨਾਂ ਨੇ।
ਦੇਖੋ ਪ੍ਰਿੰਟਿੰਗਾਂ
ਸੂਟ ਬਣਾ ਲਿਓ, ਟੌਪ ਬਣਾ ਲਿਓ, ਨਾਈਟ ਸੂਟ ਬਣਾ ਲਿਓ, ਮਰਜ਼ੀ ਤੁਹਾਡੀ, ਸਾਢੇ ਤਿੰਨ ਸੌ ਚ।
ਭਾਜੀ, ਪੂਰੇ ਪੰਜਾਬ ਦੇ ਰੇਟ ਦਾ ਚੈਲੰਜ ਹੈ, ਸਾਢੇ ਤਿੰਨ ਸੌ 'ਚ ਕੁਆਲਿਟੀ, ਇਹ ਮਾਲ ਨਹੀਂ ਮਿਲ ਸਕਦਾ ਕਿਸੇ ਕੋਲੋਂ ਸਵਾਏ ਬਾਬੇ ਦੀ ਹੱਟੀ ਤੋਂ।
ਹੂੰ ਹੂੰ ਨਾਲੇ ਇਹਦੇ ਵਿੱਚ ਡਿਜ਼ਾਈਨ ਬਹੁਤ ਹੈ, ਇਦਾਂ ਨਹੀਂ ਵੀ ਇੱਕ ਦੋ ਤਰ੍ਹਾਂ ਦੇ ਡਿਜ਼ਾਈਨ, ਜਿੰਨੇ ਮਰਜ਼ੀ ਡਿਜ਼ਾਈਨ, ਸਾਢੇ ਤਿੰਨ ਸੌ ਚ ਪੂਰਾ ਸੂਟ।
ਆਹ ਲਓ ਜੀ ਸਾਢੇ ਤਿੰਨ ਸੌ ਰੁਪਏ 'ਚ। ਆਹ ਲਓ ਭਾਜੀ, ਓਰੀਜਨਲ ਝੁੰਮਰ ਬ੍ਰਾਂਡ ਆ, ਓਰੀਜਨਲ। ਆਹ ਦੇਖੋ ਕੰਪਨੀ ਦਾ ਲੇਬਲ ਲੱਗ ਕੇ ਆ, ਕੱਪੜੇ ਨੂੰ ਹੱਥ ਲਾਓ ਭਾਜੀ, ਮਲਾਈ ਇੱਕਦਮ ਸੌਫਟ ਕੱਪੜਾ ਦੇਖੋ।
ਹੂੰ ਹੂੰ ਜੀ ਜੀ
ਇਹ ਸਾਢੇ ਸੱਤ ਸੌ ਅੱਠ ਸੌ ਰੁਪਏ ਦਾ ਸੂਟ ਵਿਕਦਾ।
ਹੂੰ
ਆਹ ਤੁਸੀਂ ਲੈਣਾ ਸਿਰਫ ਚਾਰ ਸੌ ਰੁਪਏ 'ਚ।
ਜੀ। ਆਹ ਦੇਖੋ, ਚਾਰ ਸੌ ਦੇ ਵਿੱਚ ਬਹੁਤ ਸੋਹਣਾ ਕੱਪੜਾ, ਬੜੀ ਸੋਹਣੀ ਕੁਆਲਿਟੀ, ਚਾਰ ਸੌ ਰੁਪਏ ਦੇਵਾਂਗੇ।
ਆਹ ਲਓ ਜੀ, ਗਰਮੀਆਂ ਦਾ ਵੱਡਾ ਧਮਾਕਾ ਸਟਾਰਟਿੰਗ ਕਰਤਾ ਭਾਜੀ, ਔਰ ਫਰੈਸ਼ ਚੀਜ਼ਾਂ ਸਟਾਰਟਿੰਗ ਜੀ ਉਹ ਰੇਟ ਦੇ ਦਿੱਤੇ ਆ ਵੀ ਸਾਰਾ ਸੀਜ਼ਨ ਨਹੀਂ ਮਿਲਨੇ ਜੇ।
ਹੂੰ ਜੀ।
ਆਹ ਦੇਖੋ ਪੀਸ, ਨਵੀਂ ਤੋਂ ਨਵੀਂ ਪ੍ਰਿੰਟਿੰਗ ਲੈ ਕੇ ਜਾਓ, ਹਰ ਤਰ੍ਹਾਂ ਦਾ ਸੂਟ। ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ, ਬਾਬੇ ਦੀ ਹੱਟੀ। ਐਤਵਾਰ ਤੱਕ ਆ ਜਾਓ, ਵੱਡਾ ਫਾਇਦਾ ਮਿਲੇਗਾ ਤੁਹਾਨੂੰ, ਵੱਡਾ ਫਾਇਦਾ।
ਹੂੰ
ਔਰ ਐਦਾਂ ਦੀਆਂ ਪ੍ਰਿੰਟਿੰਗਾਂ ਦੇਖੋ, ਚਾਰ ਚਾਰ ਸੌ ਰੁਪਏ ਸੂਟ ਮਿਲ ਰਿਹਾ ਜੀ।
ਸੋ ਜੇ ਤੁਸੀਂ ਇਹ ਸਾਰੇ ਫਾਇਦੇ ਲੈਣੇ ਆ, ਇਦਾਂ ਦੀ ਕੱਪੜਾ ਲੈਣਾ, ਆਪਣੇ ਲੱਖਾਂ ਰੁਪਏ ਬਚਾਉਣੇ ਆ, ਦੋ ਸਾਲ ਤੱਕ ਵਾਪਸੀ ਦੀ ਗਾਰੰਟੀ ਲੈਣੀ ਆ, ਜਾਂ ਤੁਸੀਂ ਘਰ ਬੈਠੇ ਆਨਲਾਈਨ ਆਰਡਰ ਕਰਨਾ, ਐਤਵਾਰ ਤੱਕ ਬਹੁਤ ਵੱਡੀ ਸੇਲ ਲੱਗੀ ਆ, ਚਾਰ ਦਿਨ ਤੁਹਾਡੇ ਕੋਲ ਆ, ਵਿੱਚ ਵਿੱਚ ਆ ਜਾਓ। ਜੇ ਤੁਸੀਂ ਲੇਟ ਹੋ ਗਏ ਤਾਂ ਇਹ ਫਾਇਦੇ ਤੁਹਾਨੂੰ ਨਹੀਂ ਮਿਲਣੇ।
ਨਹੀਂ ਮਿਲਨੇ ਜੀ।
ਜਿਹੜੇ ਦੁਕਾਨਦਾਰ ਆ, ਜਿਹੜੇ ਰੀਸੇਲਰ ਆ, ਜਾਂ ਜਿਹੜੇ ਪਹਿਲਾਂ ਦੁਕਾਨਦਾਰ ਪਿੰਡਾਂ 'ਚ ਦੁਕਾਨਾਂ ਚਲਾ ਰਹੇ ਪਰ ਤੁਸੀਂ ਹੋਰ ਪਾਸਿਓਂ ਲੈਂਦੇ ਹੋ, ਜਲੰਧਰ ਜਾਂਦੇ ਹੋ, ਲੁਧਿਆਣੇ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਅੰਬਾਲੇ ਜਾਂਦੇ ਹੋ, ਚੈੱਕ ਕਰ ਲਿਓ ਇੱਕ ਵਾਰੀ, ਕਿਉਂਕਿ ਦੁਕਾਨਦਾਰ ਕਹਿੰਦੇ ਕਿਸੇ ਦਾ ਸਕਾ ਨਹੀਂ ਹੁੰਦਾ, ਦੁਕਾਨਦਾਰ ਉਹਦਾ ਸਕਾ ਜਿਹੜਾ ਕੱਪੜਾ ਉਹਨੂੰ ਸਸਤਾ ਤੇ ਵਧੀਆ ਦੇਵੇ। ਸੋ ਤੁਹਾਨੂੰ ਅਸੀਂ ਸਸਤਾ ਕੱਪੜਾ ਵੀ ਦੇਣਾ, ਵਧੀਆ ਵੀ ਦੇਣਾ, ਪੈਸੇ ਵੀ ਤੁਹਾਡੇ ਬਚਾਉਣੇ ਆ। ਇੱਕ ਵਾਰੀ ਵਿਜ਼ਿਟ ਕਰ ਲਓ, ਗਰੰਟੀ ਆ, ਮੁੜ ਕੇ ਤੁਸੀਂ ਬਾਬੇ ਦੀ ਹੱਟੀ ਤੋਂ ਬਿਨਾਂ ਹੋਰ ਕਿਤੇ ਨਹੀਂ ਜਾਓਗੇ।
ਨੌ ਸੌ ਹਜ਼ਾਰ ਰੁਪਏ ਦਾ ਸੂਟ ਭਾਜੀ ਬਾਜ਼ਾਰ 'ਚ ਵਿਕਦਾ ਪਿਆ। ਆਹ ਆਰਟੀਕਲ ਨੌ ਸੌ ਤੋਂ ਹਜ਼ਾਰ ਰੁਪਏ ਦਾ ਆ ਭਾਜੀ, ਪੂਰਾ ਮਕੈਸ਼ ਲੱਗਾ ਹੋਇਆ ਸੂਟ ਦੇਖ ਲਓ ਤੁਸੀਂ।
ਹਾਂਜੀ,
ਰੰਗ ਚਾਰ ਦਾਂਗੇ ਚਾਰ ਸੌ ਪਚਾਨਵੇਂ ਰੁਪਏ 'ਚ, ਵੱਡਾ ਫਾਇਦਾ।
ਦੇਖੋ, ਨੌ ਸੌ ਨਹੀਂ ਲੈਣਾ, ਹਜ਼ਾਰ ਨਹੀਂ ਲੈਣਾ, ਅੱਠ ਸੌ ਨਹੀਂ ਲੈਣਾ, ਚਾਰ ਸੌ ਪਚਾਨਵੇਂ ਚ ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ, ਰੰਗ ਬਹੁਤ ਇਹਦੇ ਵਿੱਚ। ਸੋ ਛੇ
ਸਭ ਤੋਂ ਵੱਡਾ ਬੈਨੀਫਿਟ ਹੈ, ਸੈੱਟ ਲੈਣ ਦੀ ਵੀ ਲੋੜ ਨਹੀਂ, ਤੁਸੀਂ ਪੈਕ ਪੈਕ ਮੁੱਠਿਆਂ 'ਚੋਂ ਕੱਲਾ ਕੱਲਾ ਸੂਟ ਲਓ, ਵੈਰਾਈਟੀ ਬਣਾਓ, ਰੁਪਈਏ ਦਾ ਵੀ ਘਾਟਾ ਨਹੀਂ ਹੋਊਗਾ, ਜਿਹੜਾ ਨਾ ਵਿਕਿਆ ਵਾਪਸੀ ਹੋ ਜਾਊਗਾ। ਇੱਕ ਸੌ ਪੱਚੀ ਰੁਪਏ ਦਾ ਸੂਟ ਸਟਾਰਟ ਕਰਤਾ ਹੈ ਬਾਬੇ ਹੱਟੀ ਦਾ, ਉਹ ਵੀ ਚੁੰਨੀ ਦੇ ਨਾਲ, ਉਹ ਵੀ ਸੂਟ ਸਵਾਣ ਵਾਲਾ। ਇਸ ਕਰਕੇ ਜਲਦੀ ਕਰੋ, ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ ਆ ਜਾਓ, ਵੱਡੇ ਫਾਇਦੇ ਮਿਲਣਗੇ, ਜਲਦੀ ਕਰੋ ਜੀ। ਬਾਬੇ ਦੀ ਹੱਟੀ ਤੁਹਾਡੀ ਆਪਣੀ ਹੱਟੀ। ਸਤਿ ਸ੍ਰੀ ਅਕਾਲ ਜੀ।
ਸੋ ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਜਮਸ਼ੇਰ ਖਾਸ।